ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨਜੋਤ ਸਿੰਘ। ਪਰ ਇਸ ਵਕਤ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਬੀਤੇ ਦਿਨ ਵਿਜੀਲੈਂਸ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਜਿਹੜੀ ਰੇਡ ਮਾਰੀ ਜਾਂਦੀ ਹੈ, ਬਿਕਰਮ ਸਿੰਘ ਮਜੀਠੀਆ ਦੇ ਉੱਪਰ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਂਦਾ। ਅੱਜ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਅੱਜ ਮੋਹਾਲੀ ਅਦਾਲਤ ਦੇ ਵੱਲੋਂ ਜਿਹੜਾ ਮੋਹਾਲੀ ਕੋਰਟ ਦੇ ਵੱਲੋਂ ਵਿਜੀਲੈਂਸ ਨੂੰ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਸੱਤ ਦਿਨਾਂ ਦਾ ਰਿਮਾਂਡ ਦੇ ਦਿੱਤਾ ਗਿਆ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਜਿਹੜਾ ਖਬਰਾਂ ਇਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਵਿਜੀਲੈਂਸ ਦੇ ਵੱਲੋਂ ਚੌਦਾਂ ਦਿਨਾਂ ਦਾ ਬਿਕਰਮ ਸਿੰਘ ਮਜੀਠੀਆ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਫਿਲਹਾਲ ਮੋਹਾਲੀ ਕੋਰਟ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦਾ ਵਿਜੀਲੈਂਸ ਨੂੰ ਸੱਤ ਦਿਨਾਂ ਦਾ ਰਿਮਾਂਡ ਦਿੱਤਾ ਗਿਆ। ਬੀਤੇ ਦਿਨ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਸਵੇਰੇ ਤਕਰੀਬਨ ਚਾਰ ਵੱਜ ਕੇ ਚਾਲੀ ਕੁ ਮਿੰਟ ਤੇ ਜਿਹੜੀ ਵਿਜੀਲੈਂਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਘਰ ਰੇਡ ਕੀਤੀ ਜਾਂਦੀ ਹੈ, ਕਾਫੀ ਜ਼ਿਆਦਾ ਫੋਲਾ ਫਰਾਲੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਮੋਹਾਲੀ ਲਿਆਂਦਾ ਜਾਂਦਾ। ਬੀਤੀ ਰਾਤ ਆ ਜਿਹੜੀ ਬਿਕਰਮ ਸਿੰਘ ਮਜੀਠੀਆ ਦੁਆਰਾ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਕੱਟੀ ਜਾਂਦੀ ਹੈ ਤੇ ਉਸ ਤੋਂ ਬਾਅਦ ਅੱਜ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਜਦੋਂ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਸ ਵਕਤ ਅਕਾਲੀ ਆਗੂਆਂ ਦੀ ਕਾਫੀ ਜ਼ਿਆਦਾ ਪੁਲਿਸ ਦੇ ਨਾਲ ਤਿੱਖੀ ਬਹਿਸ ਹੁੰਦੀ ਨਜ਼ਰ ਆਉਂਦੀ ਹੈ। ਮੋਹਾਲੀ ਕੋਰਟ ਦੇ ਬਾਹਰ ਪੁਲਿਸ ਛਾਉਣੀ ਦੇ ਵਿੱਚ ਸਾਰਾ ਏਰੀਆ ਜਿਹੜਾ ਤਬਦੀਲ ਕਰਕੇ ਰੱਖ ਦਿੱਤਾ ਜਾਂਦਾ। ਪਰ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਮੋਹਾਲੀ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਦਾ ਸੱਤ ਦਿਨ ਦਾ ਰਿਮਾਂਡ ਦੇ ਦਿੱਤਾ ਗਿਆ। ਇਸ ਰਿਮਾਂਡ ਦੇ ਵਿੱਚ ਸਾਰੀ ਜਾਂਚ ਜਿਹੜੀ ਜਾਂਚ ਪੜਤਾਲ ਹੋਵੇਗੀ ਜਾਇਦਾਦ ਦੀ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਪੰਜ ਸੌ ਚਾਲੀ ਕਰੋੜ ਦਾ ਜਿਹੜਾ ਮਾਮਲਾ ਦਰਜ ਹੋਇਆ ਕਿ ਜਿਹੜਾ ਸ਼ੱਕੀ ਲੈਣ ਦੇਣ ਹੋਇਆ ਕੰਪਨੀਆਂ ਦੇ ਵਿੱਚ, ਪੈਸੇ ਕਿੱਥੋਂ ਆਏ, ਕਿੱਥੇ ਗਏ, ਜਿਹੜੀ ਸਾਰੀ ਜਾਂਚ ਪੜਤਾਲ ਆ ਉਹ ਕੀਤੀ ਜਾਵੇਗੀ। ਪਰ ਇਹਨਾਂ ਦੇ ਵਿੱਚ ShiromaniAkaliDal ਦੇ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਉਹਨਾਂ ਦਾ ਵੀ ਵੱਡਾ ਬਿਆਨ ਆ ਚੁੱਕਿਆ। ਕੀ ਕੁਝ ਬਿਆਨ ਆ, ਆਓ ਦੇਖਦੇ ਹਾਂ।
ਦੇਖੋ, ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਉਰੇ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਕਿਉਂਕਿ ਕੱਲ ਉਹਨਾਂ ਨੂੰ ਅਰੈਸਟ ਕੀਤਾ ਸੀ ਅੰਮ੍ਰਿਤਸਰ ਤੋਂ, ਤੇ ਅੱਜ ਮੋਹਾਲੀ ਦੀ ਕੋਰਟ ਦੇ ਵਿੱਚ ਉਹਨਾਂ ਵੱਲੋਂ ਧਨੋਆ ਸਾਹਿਬ ਸਾਡੇ ਸੀਨੀਅਰ ਐਡਵੋਕੇਟ ਹੈ, ਅਰਸ਼ਦੀਪ ਚੀਮਾ ਜੀ ਤੇ ਮੈਂ, ਅਸੀਂ ਕੋਰਟ ਦੇ ਵਿੱਚ ਪੇਸ਼ ਹੋਏ ਔਰ ਧਨੋਆ ਸਾਹਿਬ ਨੇ ਉੱਥੇ ਆਰਗੂਮੈਂਟਸ ਕੀਤੀਆਂ, ਚੀਮਾ ਸਾਹਿਬ ਨੇ ਕੀਤੀਆਂ। ਅਸੀਂ ਕੋਰਟ ਨੂੰ ਦੱਸਿਆ ਕਿ ਕਿਸ ਤਰੀਕੇ ਇਹ ਜਿਹੜੀ Bikram Majithia ਸਾਹਿਬ ਤੇ ਐਫ ਆਈ ਆਰ ਦਿੱਤੀ ਗਈ ਹੈ, ਇਹ ਬਲੈਟੈਂਟ ਮਿਸਯੂਜ਼ ਹੈ ਪਾਵਰ ਦਾ ਔਰ ਮੁੱਖ ਮੰਤਰੀ ਦੀਆਂ ਆਪਦੀਆਂ ਇੱਛਾ ਸ਼ਕਤੀਆਂ ਦਾ, ਕਿਉਂਕਿ ਕਾਨੂੰਨ ਤੋਂ ਉੱਪਰ ਚੱਲਦੇ ਨੇ ਸਾਡੇ ਮੁੱਖ ਮੰਤਰੀ। ਹੁਣ ਤੁਸੀਂ ਸਾਰਾ ਮੀਡੀਆ ਗਵਾਹ ਹੋ, ਕੱਲ ਦਾ ਦਿੱਲੀ ਤੋਂ ਹਿੰਦੀ 'ਚ ਲਿਖ ਲਿਖ ਕੇ ਮੈਸੇजेस WhatsApp ਤੇ ਕੀ ਭੇਜਿਆ ਜਾ ਰਿਹਾ ਜੀ, ਯੁੱਧ ਨਸ਼ੇ ਵਿਰੁੱਧ ਮੇਂ ਕਾਰਵਾਈ ਹੋਈ।
ਔਰ ਅੱਜ ਕੋਰਟ ਦੇ ਵਿੱਚ ਜਿਹੜਾ ਰਿਮਾਂਡ ਪੇਪਰਸ ਆਏ ਨੇ, ਜਿਹੜੀ ਸਰਕਾਰ ਨੇ ਬਹਿਸ ਕੀਤੀ ਹੈ, ਹੁਣ ਤੁਹਾਨੂੰ ਪਤਾ ਵੀ ਇਹ ਸਾਰਾ ਕੇਸ ਕਾਹਦਾ। ਹੁਣ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ, ਨਸ਼ਾ ਤਾਂ ਸਰਕਾਰ ਨੂੰ ਚਾਰ ਸਾਲ ਹੋ ਗਏ, ਨਸ਼ੇ ਦੀ ਤਾਂ ਕੋਈ ਗੱਲ ਸਰਕਾਰ ਨੂੰ ਲੱਭੀ ਨਹੀਂ। ਸੁਪਰੀਮ ਕੋਰਟ ਤੱਕ ਸਰਕਾਰ ਦੀ ਫਜੀਹਤ ਹੋ ਗਈ, ਸੁਪਰੀਮ ਕੋਰਟ ਤੋਂ ਝਾੜ ਪਈ, ਉੱਥੇ ਬੇਲ ਰਿਜੈਕਟ ਕਰਾਉਣਗੇ, ਬੇਲ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਪਟੀਸ਼ਨ ਡਿਸਮਿਸ ਕਰਤੀ। ਹੁਣ ਆ ਕੇ ਜਿਹੜਾ ਨਵਾਂ ਪਰਚਾ ਦਿੱਤਾ, ਉਹ ਕਹਿੰਦੇ ਜੀ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ। ਔਰ ਹਾਸੋਹੀਣੀ ਸਥਿਤੀ ਇਹ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣ ਦੇ ਲਈ ਜੋ ਸੁਪਰੀਮ ਕੋਰਟ ਦੀ ਰਿਕੁਆਇਰਮੈਂਟ ਹੈ, ਜੋ ਸੁਪਰੀਮ ਕੋਰਟ ਨੇ ਇੱਕ ਪ੍ਰੋਸੀਜਰ ਲੇ ਡਾਊਨ ਕੀਤਾ ਹੈ ਕਿ ਜੇ ਕਿਸੇ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇਣਾ ਹੈ ਤਾਂ ਪਹਿਲਾਂ ਉਹਨੂੰ ਇੱਕ ਰਿਟਨ ਕੁਐਸਚਨੇਅਰ ਦੇਣਾ। ਤੇ ਸਾਡੀ ਪੰਜਾਬ ਦੀ ਸਰਕਾਰ ਨੂੰ ਇਹ ਆਦਤ ਪੈ ਗਈ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਾਨੂੰਨ ਦਾ ਨਹੀਂ ਪਤਾ, ਪਰ ਤੁਸੀਂ ਬੰਦੇ ਵੀ ਐਸੇ ਰੱਖ ਲਏ ਨੇ ਜਿਨ੍ਹਾਂ ਨੂੰ ਆਪ ਕਾਨੂੰਨ ਦਾ ਨਹੀਂ ਪਤਾ। ਹੁਣ ਜਿਹੜਾ ਪਰਚਾ Bikram Majithia ਸਾਹਿਬ ਤੇ ਦਿੱਤਾ, ਇਹ ਉਸੇ ਐਸਆਈਟੀ ਜਿਹੜੀ ਅੱਜ ਤੱਕ ਚਾਰ ਸਾਲਾਂ 'ਚ ਡਰੱਗ ਕੇਸ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੀ, ਲਗਾਤਾਰ ਹਾਈ ਕੋਰਟ ਸੁਪਰੀਮ ਕੋਰਟ ਤੋਂ ਝਾੜ ਖਾ ਰਹੀ ਹੈ, ਉਹ ਐਸਆਈਟੀ ਦੀ ਇੱਕ ਰਿਪੋਰਟ ਨੂੰ ਆਧਾਰ ਬਣਾ ਕੇ, ਇੱਕ ਖਾਰਜ ਰਿਪੋਰਟ ਨੂੰ ਆਧਾਰ ਬਣਾ ਕੇ ਇਹ ਨਵਾਂ ਪਰਚਾ ਦਰਜ ਕੀਤਾ ਗਿਆ। ਸਿਰਫ ਤੇ ਸਿਰਫ ਉਹਦਾ ਕਾਰਨ ਹੈ ਕਿ ਜਦੋਂ ਲਾਸਟ ਤਰੀਕ, ਮੈਂ ਫੇਰ ਕਰਾ ਦਿਆਂ ਯਾਦ, ਕਿ ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਨੇ ਕਿਹਾ ਸੀ ਕਿ ਬਹੁਤ ਲੰਬਾ ਸਮਾਂ ਹੋ ਗਿਆ, ਤੁਸੀਂ ਦੋ ਦਿਨ ਚ ਆਪਣੀ ਇਨਵੈਸਟੀਗੇਸ਼ਨ ਖਤਮ ਕਰੋ। ਦੋ ਦਿਨ ਦਾ ਸਮਾਂ ਮੁਕਰਰ ਕੀਤਾ ਸੀ। ਇਹ ਕਹਿੰਦੇ ਸੀ ਤੁਸੀਂ ਬੇਲ ਰਿਜੈਕਟ ਕਰ ਦਿਓ। ਸੁਪਰੀਮ ਕੋਰਟ ਕਹਿੰਦੇ ਨਹੀਂ, ਚਾਰ ਸਾਲ ਚ ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਖਤਮ ਕਰ ਸਕੇ, ਇਹ ਤਾਂ ਦੋ ਤਿੰਨ ਘੰਟਿਆਂ 'ਚ ਹੋ ਜਾਣੀ ਚਾਹੀਦੀ ਹੈ, ਫਿਰ ਵੀ ਤੁਹਾਨੂੰ ਦੋ ਦਿਨ ਦਾ ਸਮਾਂ ਦਿੰਨੇ ਆ। ਬੇਲ ਰਿਜੈਕਟ ਨਹੀਂ ਕੀਤੀ। ਦੋ ਦਿਨ ਸੁਪਰੀਮ ਕੋਰਟ ਦੇ ਕਹਿਣ ਤੇ ਮਜੀਠੀਆ ਸਾਹਿਬ ਪੇਸ਼ ਹੋਏ। ਪੇਸ਼ ਹੋ ਕੇ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਕਨਕਲੂਡ ਕਰੋ। ਹੁਣ ਇਹ ਚੋਰ ਮੋਰੀ ਖੋਲੀ ਹੈ, ਸੁਪਰੀਮ ਕੋਰਟ ਆਰਡਰ ਦੀ ਵਾਇਲੇਸ਼ਨ ਕਰਨ ਦੇ ਲਈ ਖੋਲੀ ਹੈ ਕਿ ਉਹਦੇ 'ਚ ਤਾਂ ਪਤਾ ਹੈ ਕਿ ਸੁਪਰੀਮ ਕੋਰਟ ਨੇ ਦੋ ਦਿਨ ਕਹਿਤਾ ਕਿ ਸਭ ਕੁਝ ਖਤਮ ਕਰੋ, ਇਨਵੈਸਟੀਗੇਸ਼ਨ ਖਤਮ ਕਰੋ। ਹੁਣ ਨਵਾਂ ਪਰਚਾ ਦੇ ਦਿੱਤਾ ਤੇ ਨਵੇਂ ਪਰਚੇ ਦਾ ਆਧਾਰ ਵੀ ਉਹੀ ਕੁਛ ਹੈ, ਉਹੀ ਕੰਪਨੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਨੇ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਪੰਜ ਸੌ ਕਰੋੜ ਦੀ ਗੱਲ ਕਰਦੇ ਨੇ। ਮੈਂ ਸਰਕਾਰ ਨੂੰ, ਮੁੱਖ ਮੰਤਰੀ bhagwant mann ਸਾਹਿਬ ਨੂੰ ਚੈਲੰਜ ਹੈ ਕਿ ਕੁਝ ਕੰਪਨੀਆਂ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜੀ ਸਾਈਪਰਸ ਦੇ ਵਿੱਚ ਬਿਜ਼ਨਸ ਕਰ ਰਹੀਆਂ ਨੇ। ਮੁੱਖ ਮੰਤਰੀ ਸਾਹਿਬ, ਉਹ ਕੰਪਨੀਆਂ ਕਿਤੇ Bikram Majithia ਨਾਲ ਕਨੈਕਟਡ ਹੈਗੀਆਂ ਨੇ? ਕਿਉਂਕਿ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਜਿਹੜੀਆਂ ਕੰਪਨੀਆਂ ਦੀ ਗੱਲ ਕਰਦੇ ਹੋ ਤਾਂ ਭਾਰਤ ਸਰਕਾਰ ਦੀਆਂ ਮਨਜ਼ੂਰਸ਼ੁਦਾ ਕੰਪਨੀਆਂ ਨੇ, ਭਾਰਤ ਸਰਕਾਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੀਆਂ ਨੇ। ਕੀ ਇਹਦਾ ਮਤਲਬ ਸਾਰੀ ਭਾਰਤ ਸਰਕਾਰ ਗਲਤ ਕੰਮ ਕਰ ਰਹੀ ਹੈ? ਉਹ ਸਾਰੀਆਂ ਕੰਪਨੀਆਂ ਫੈਮਾ ਚ, ਫੈਰਾ ਚ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਆਰਬੀਆਈ ਵੱਲੋਂ ਅਪਰੂਵਡ ਨੇ, ਉਹ ਸਾਰੀਆਂ ਕੰਪਨੀਆਂ ਇਨਕਮ ਟੈਕਸ ਅਪਰੂਵਡ ਨੇ। ਮੇਰੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਆਕੇ ਜੀ ਪੰਜ ਸੌ ਕਰੋੜ ਦਾ ਮਤਲਬ ਝੂਠ ਦੀ ਇੱਕ ਹੱਦ ਹੁੰਦੀ ਹੈ। ਜਿਹੜੀਆਂ ਕੰਪਨੀਆਂ ਦਾ ਜ਼ਿਕਰ ਹੋ ਰਿਹਾ, ਕਦੇ ਸਰਾਇਆ ਇੰਡਸਟਰੀ ਦਾ ਜ਼ਿਕਰ ਹੁੰਦਾ, ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਜੀ ਸਰਾਇਆ ਇੰਡਸਟਰੀ 'ਚ।
ਇਹਨਾਂ ਨੇ ਅਸਤੀਫਾ ਦਿੱਤਾ ਸੀ ਦੋ ਹਜ਼ਾਰ ਸੱਤ ਚ ਮੰਤਰੀ ਬਣਨ ਤੋਂ ਪਹਿਲਾਂ, ਤੇ ਇਸ ਐਫ ਆਈ ਆਰ ਚ ਕਹਿੰਦੇ ਜੀ ਸਰਾਇਆ ਇੰਡਸਟਰੀ ਦਾ ਡਾਇਰੈਕਟਰ ਹੈ। ਮਤਲਬ ਸੁਪਰੀਮ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ, ਉਰੇ ਆ ਕੇ ਲੋਅਰ ਕੋਰਟ ਨੂੰ ਕੁਝ ਹੋਰ ਗੱਲ ਕਹਿੰਦੇ ਨੇ। ਟੋਟਲ ਝੂਠ ਦੇ ਉੱਤੇ ਇੱਕ ਪਲੰਦਾ ਬਣਾਇਆ। ਮਕਸਦ ਕਿ ਬਿਕਰਮ ਮਜੀਠੀਆ ਕਿਉਂਕਿ ਸਰਕਾਰ ਦੇ ਖਿਲਾਫ ਬੋਲ ਰਹੇ ਨੇ, ਬਿਕਰਮ ਮਜੀਠੀਆ ਕਿਉਂਕਿ ਆਏ ਦਿਨ ਇਹਨਾਂ ਦੇ ਮੰਤਰੀਆਂ ਦੀਆਂ ਕਰਤੂਤਾਂ ਨੂੰ ਉਜਾਗਰ ਕਰਦੇ ਨੇ, Bikram Majithia Shiromani Akali Dal ਦੀ ਲੜਾਈ ਲੜ ਰਹੇ ਨੇ, ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਹੇ ਨੇ, ਕਿ ਕਿਸੇ ਤਰੀਕੇ ਉਹਨਾਂ ਦੀ ਜ਼ੁਬਾਨ ਬੰਦ ਕਰਾ ਲਈਏ। ਔਰ ਅੱਜ ਵੀ ਜਿੱਦਾਂ ਮੈਂ ਤੁਹਾਨੂੰ ਹਮੇਸ਼ਾ ਪਹਿਲਾਂ ਵੀ ਕਹਿੰਦਾ ਸੀ, ਜਦੋਂ ਇਹ ਐਨਡੀਪੀਐਸ ਦਾ ਪਰਚਾ ਦਿੱਤਾ ਸੀ, ਜਿਹੜਾ ਕਿ ਹੁਣ ਅੱਜ ਸਰਕਾਰ ਨੇ ਇਹ ਰਿਮਾਂਡ ਪੇਪਰਾਂ 'ਚ ਮੰਨ ਲਿਆ ਕਿ ਐਨਡੀਪੀਐਸ ਨਸ਼ੇ ਦੀ ਤਾਂ ਗੱਲ ਹੀ ਹੈ ਨਹੀਂ, ਹੁਣ ਤਾਂ ਸਿਰਫ ਤੇ ਸਿਰਫ ਪਰਚਾ ਰਹਿ ਗਿਆ ਆਮਦਨ ਤੋਂ ਵੱਧ ਜਾਇਦਾਦ ਦਾ। ਸੋ ਜਿੱਦਾਂ ਐਨਡੀਪੀਐਸ ਦਾ ਪਰਚਾ ਡਿੱਗਿਆ, ਕਿਉਂਕਿ ਇੱਕ ਵਾਰੀ ਪਰਚਾ ਪਾ ਦੇਣਾ, ਆਪਾਂ ਸਮਝਦੇ ਹਾਂ ਕਿ ਸਾਡਾ ਕਾਨੂੰਨ ਇਸ ਤਰੀਕੇ ਦਾ ਹੈ ਕਿ ਕਿਸੇ ਦੇ ਉੱਤੇ ਪਰਚਾ ਹੋ ਗਿਆ, ਅਰੈਸਟ ਹੋ ਗਿਆ, ਉਹ ਇੱਕ ਪਾਈਪਲਾਈਨ 'ਚ ਪੈ ਜਾਂਦਾ, ਉਹਨੂੰ ਉਹੀ ਪ੍ਰੋਸੈਸ 'ਚੋਂ ਲੰਘਣਾ ਪੈਂਦਾ। ਪਰ ਇਹ ਵੀ ਉਸੇ ਤਰੀਕੇ ਦਾ ਬੋਗਸ ਪਰਚਾ ਹੈ ਜਿਸ ਤਰੀਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਪਹਿਲੇ ਪਰਚੇ ਦੇ ਬਾਰੇ ਟਿੱਪਣੀਆਂ ਕੀਤੀਆਂ ਨੇ। ਅੱਜ ਮੇਰੀ ਗੱਲ ਯਾਦ ਰੱਖਿਓ, ਇਹ ਜਿਹੜਾ ਪਰਚਾ ਹੈ ਇਹਦੇ ਬਾਰੇ ਵੀ ਐਸੀਆਂ ਹੀ ਟਿੱਪਣੀਆਂ ਆਉਣਗੀਆਂ, ਕਿਉਂਕਿ ਬੋਗਸ ਕੰਮ ਬੋਗਸ ਸਰਕਾਰਾਂ ਵੱਲੋਂ ਕੀਤੇ ਗਏ ਨੇ। ਔਰ ਇਹਦੀ ਥੋੜੀ ਜਿਹੀ ਡਿਟੇਲ ਮੈਂ ਜ਼ਰੂਰ ਕਹੂੰਗਾ ਕਿ ਫਰਦਰ ਅੱਗੇ ਧਨੋਆ ਸਾਹਿਬ ਤੇ ਐਡਵੋਕੇਟ ਅਰਸ਼ਦੀਪ ਚੀਮਾ ਸਾਹਿਬ ਤੁਹਾਡੇ ਨਾਲ ਸ਼ੇਅਰ ਕਰਨਗੇ ਟੈਕਨੀਕੈਲਿਟੀਜ਼ ਦੇ ਉੱਤੇ, ਕਿਉਂਕਿ ਸੁਪਰੀਮ ਕੋਰਟ ਤੱਕ ਚੀਮਾ ਸਾਹਿਬ ਨੇ ਇਹ ਕੇਸ ਲੜਿਆ, ਧਨੋਆ ਸਾਹਿਬ ਨੇ ਉਰੇ ਸਾਰਾ ਇਹ ਲੜਿਆ। ਸੋ ਇਹ ਟੈਕਨੀਕੈਲਿਟੀਜ਼ ਤੇ ਤੁਹਾਨੂੰ ਥੋੜਾ ਜ਼ਰੂਰ ਦੱਸਣਗੇ।
ਚੀਮਾ ਸਾਹਿਬ, ਇਹ ਦੱਸੋ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਸਪੈਸ਼ਲ ਪੀਪੀ ਕਹਿੰਦੇ ਨੇ ਕਿ ਕੋਈ ਵੀ ਐਪਲੀਕੇਸ਼ਨ ਰਿਜੈਕਟ ਨਹੀਂ ਹੋਈ ਹੈਗੀ ਸੁਪਰੀਮ ਕੋਰਟ ਦੇ ਵਿੱਚ, ਇਸ ਤਰ੍ਹਾਂ ਦੀ ਕੋਈ ਐਪਲੀਕੇਸ਼ਨ ਮੂਵ ਵੀ ਨਹੀਂ ਕੀਤੀ ਗਈ ਸੀ।
ਤਿੰਨ ਐਫੀਡੇਵਿਟ ਇਹਨਾਂ ਨੇ ਦਿੱਤੇ ਆ ਜੀ ਸੁਪਰੀਮ ਕੋਰਟ ਦੇ ਵਿੱਚ। ਤਿੰਨੇ ਐਫੀਡੇਵਿਟਾਂ ਦੇ ਵਿੱਚ ਸੀਨੀਅਰ ਅਫਸਰ ਜਿਹੜੇ ਪਿਛਲੀ ਸਿੱਟ ਦੇ ਸੀ, ਉਹਨਾਂ ਨੇ ਇਹਨਾਂ ਹੀ ਕੰਪਨੀਆਂ, ਇਹਨਾਂ ਟ੍ਰਾਂਜੈਕਸ਼ਨ ਜਿਹੜੀ ਇਸ ਐਫ ਆਈ ਆਰ ਦੇ ਵਿੱਚ ਹੈ, ਇਹਨਾਂ ਨੂੰ ਹੀ ਲਿਖ ਕੇ ਕਿਹਾ ਸੀ ਕਿ ਸਾਨੂੰ ਇਹਦੇ ਬਾਰੇ ਇਨਵੈਸਟੀਗੇਸ਼ਨ ਕਰਨ ਲਈ ਇਹਨਾਂ ਦੀ ਕਸਟਡੀ ਚਾਹੀਦੀ ਹੈ। ਸੁਪਰੀਮ ਕੋਰਟ ਨੇ ਕਸਟਡੀ ਨਹੀਂ ਦਿੱਤੀ, ਬੇਲ ਕੈਂਸਲ ਨਹੀਂ ਦਿੱਤੀ। ਇਹਨਾਂ ਨੂੰ ਸਗੋਂ ਦੀ ਕਿਹਾ ਕਿ ਦੋ ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਡੇਟ ਦਿੱਤੀ ਕਿ ਜੁਆਇਨ ਕਰੋ ਤੇ ਇਹਨਾਂ ਕੁਐਸਚਨਸ ਦਾ ਆਨਸਰ ਕਰੋ ਤੇ ਆਪਣੀ ਇਨਵੈਸਟੀਗੇਸ਼ਨ ਦੋ ਦਿਨਾਂ 'ਚ ਕੰਪਲੀਟ ਕਰੋ। ਸੇਮ ਐਲੀਗੇਸ਼ਨ ਤੇ, ਇਹ ਨਹੀਂ ਕਿ ਦੂਜੀ ਐਨਡੀਪੀਐਸ ਦੀ ਐਲੀਗੇਸ਼ਨ, ਇਹੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਤੇ। ਉੱਥੇ ਇਹ ਕਹਿ ਰਹੇ ਸੀ ਕਿ ਇਹ ਡਰੱਗ ਮਨੀ ਹੈ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ 'ਚ ਅਸੀਂ ਕੱਢੀ ਹੈ। ਉਦੋਂ ਸੁਪਰੀਮ ਕੋਰਟ ਨੇ ਰਿਜੈਕਟ ਕਰਤੀ, ਇਹਨਾਂ ਦੀ ਨਹੀਂ ਦਿੱਤੀ ਇਹਨਾਂ ਨੂੰ ਕਸਟਡੀ। ਉਹਨੂੰ ਸਰਕਮਵੈਂਟ ਕਰਨ ਨੇ, ਸੁਪਰੀਮ ਕੋਰਟ ਦਾ ਆਰਡਰ ਸਰਕਮਵੈਂਟ ਕਰਨ ਲਈ ਇਹਨਾਂ ਨੇ ਨਵਾਂ ਪਰਚਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ।
ਹੁਣ ਤੁਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਏਂਗੇ? ਉਹ ਤੁਸੀਂ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦਾ ਜਿਹੜਾ ਆਦੇਸ਼ ਸੀਗਾ, ਉਹਦੀ ਵਾਇਲੇਸ਼ਨ ਹੈਗੀ, Contempt of court?
ਨਹੀਂ, ਬਿਲਕੁਲ ਕੰਟੈਂਪਟ ਹੈ, ਪਰ ਅਸੀਂ ਤਾਂ ਆਪਣੇ ਕਾਨੂੰਨ ਜੋ ਸਾਨੂੰ ਰਾਹ ਦਿੰਦਾ ਹੈ, ਜਿਹੜੇ ਰਸਤੇ ਆਪਾਂ ਤੁਰਨਾ ਹੈ, ਪਹਿਲਾਂ ਅਸੀਂ ਬੇਲ ਫਾਈਲ ਕਰਾਂਗੇ, ਬੇਲ ਫਾਈਲ ਕਰਕੇ ਬੇਲ ਲਵਾਂਗੇ, ਫਿਰ ਉਸ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਹੋਏਗੀ ਇਸ ਐਫ ਆਈ ਆਰ ਦੀ ਕੁਐਸ਼ਨਿੰਗ ਤੋਂ ਲੈ ਕੇ ਜਿਹੜੀ ਮਰਜ਼ੀ, ਭਾਵੇਂ ਏਰਿੰਗ ਆਫੀਸ਼ੀਅਲਸ ਤੇ ਐਕਸ਼ਨ ਦੀ, ਉਹ ਅਸੀਂ ਸਾਰੀ ਲਵਾਂਗੇ, ਸੁਪਰੀਮ ਕੋਰਟ ਤੱਕ ਲਵਾਂਗੇ।
ਮੈਂ ਇੱਕ ਚੀਜ਼ ਕਲੈਰੀਫਾਈ ਕਰਦੇ ਹਾਂ ਜੀ ਤੁਹਾਨੂੰ ਅੱਜ ਕੀ ਕਹਿ ਰਹੀ ਹੈ ਸਰਕਾਰ। ਮੈਨੂੰ ਲੱਗਦਾ ਇੱਕ ਗੱਲ ਹੋਰ ਇੰਟਰਸਟਿੰਗ ਮੈਂ ਤੁਹਾਨੂੰ ਦੱਸਦਾ ਕਿ ਸਰਕਾਰ ਨੇ ਉਹ ਖੇਡ ਦੁਬਾਰਾ ਖੇਡਣਾ ਸ਼ੁਰੂ ਕਰਤਾ ਕਿ ਜਿਹੜੇ ਤਾਂ ਸਰਕਾਰੀ ਤਨਖਾਹ ਲੈਂਦੇ ਸਰਕਾਰੀ ਵਕੀਲ, ਉਹਨਾਂ ਤੋਂ ਬਹਿਸ ਨਹੀਂ ਕਰਾਉਂਦੇ। ਹੁਣ ਫੇਰ ਸਪੈਸ਼ਲ ਪੀਪੀਆਂ ਦਾ ਦੌਰ ਚੱਲ ਪਿਆ ਕਿ ਬਾਹਰੋਂ ਵਕੀਲ ਲੈ ਕੇ ਆਓ। ਹੁਣ ਤੁਹਾਨੂੰ ਕੀ ਦੱਸਿਆ ਹੋਣਾ? ਤੁਹਾਨੂੰ ਦੱਸਿਆ ਪੰਜ ਸੌ ਕਰੋੜ ਦੀ ਗੱਲ ਕੀਤੀ ਕੋਈ? ਪੰਜ ਸੌ ਕਰੋੜ ਦੀ ਗੱਲ ਕਰਦੇ ਨੇ। ਆ ਐਫ ਆਈ ਆਰ ਦੇ ਵਿੱਚ ਇਹਨਾਂ ਦਾ ਪੈਰਾ ਨੰਬਰ ਤਿੰਨ ਪੜੋ ਤੁਸੀਂ, ਕਿੱਥੇ ਤਾਂ ਕਰਦੇ ਨੇ ਪੰਜ ਸੌ ਕਰੋੜ ਦਾ ਜ਼ਿਕਰ ਔਰ ਆਪਣੀ ਐਫ ਆਈ ਆਰ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਜੀ ਜਿਹੜਾ ਇਹਨਾਂ ਨੇ ਇਲੈਕਸ਼ਨ ਐਫੀਡੇਵਿਟ ਦਿੱਤਾ ਸੀ, ਉਹ ਇਲੈਕਸ਼ਨ ਐਫੀਡੇਵਿਟ ਦੋ ਹਜ਼ਾਰ ਗਿਆਰਾਂ ਬਾਰਾਂ ਦਾ ਚੱਕਿਆ। ਕਹਿੰਦੇ ਜੀ ਉਹਦੇ ਚ ਚਾਲੀ ਲੱਖ ਰੁਪਏ ਦਾ ਫਰਕ ਆ ਰਿਹਾ। ਮਤਲਬ ਕਿੱਥੇ ਤਾਂ ਪੰਜ ਸੌ ਕਰੋੜ ਵੀ ਮੇਰੇ ਕੋਲ ਆਮਦਨ ਤੋਂ ਵੱਧ ਪੰਜ ਸੌ ਕਰੋੜ ਦੀ ਜਾਇਦਾਦ ਹੈ, ਕਿੱਥੇ ਜੋ ਲਿਖਤੀ ਐਫ ਆਈ ਆਰ ਦੇ ਵਿੱਚ ਹੈ ਸਿਰਫ ਸੰਤਾਲੀ ਲੱਖ ਰੁਪਏ ਦਾ ਫਰਕ ਹੈ। ਉਹਦੇ 'ਚ ਵੀ ਝੂਠ ਬੋਲ ਕੇ ਗਏ ਨੇ, ਕਿਉਂਕਿ ਇਲੈਕਸ਼ਨ ਐਫੀਡੇਵਿਟ 'ਚ ਆਪਾਂ ਕੁਝ ਵੀ ਦਿੰਨੇ ਆ, ਉਹ ਹਰ ਸਾਲ ਇਲੈਕਸ਼ਨ ਕਮਿਸ਼ਨ ਉਹਦੀ ਜਾਂਚ ਕਰਾਉਂਦਾ। ਜੇ ਮੈਂ ਇੱਕ ਵਾਰ ਕੁਝ ਗਲਤ ਬੋਲੂੰ ਤਾਂ ਅਗਲੀ ਵਾਰੀ ਮੇਰੇ ਨੋਮੀਨੇਸ਼ਨ ਪੇਪਰ ਰੱਦ ਹੋ ਜਾਣਗੇ। ਇਹ ਦੋ ਹਜ਼ਾਰ ਗਿਆਰਾਂ ਬਾਰਾਂ ਦਾ ਜਿਹੜਾ ਸੰਤਾਲੀ ਲੱਖ ਦਾ ਡਿਫਰੈਂਸ ਦੱਸ ਰਹੇ ਨੇ ਭਗਵੰਤ ਮਾਨ ਸਾਹਿਬ, ਕਾਹਲੀ ਕਾਹਲੀ ਚ ਜਿਹੜਾ ਇਨਕਮ ਟੈਕਸ ਰਿਟਰਨ ਹੈ ਉਹਦੇ ਚ ਸੰਤਾਲੀ ਲੱਖ ਦਾ ਇੱਕ ਲੋਨ ਹੈ, ਤੁਹਾਡੇ ਅਫਸਰ ਉਹ ਲੋਨ ਨੂੰ ਵਿੱਚ ਪਾਣਾ ਭੁੱਲ ਗਏ। ਸੋ ਕਿੱਥੇ ਪੰਜ ਸੌ ਕਰੋੜ, ਕਿੱਥੇ ਐਫ ਆਈ ਆਰ ਦੇ ਵਿੱਚ ਲਿਖਤੀ ਸੰਤਾਲੀ ਲੱਖ। ਸੋ ਕਾਨੂੰਨ ਦਾ ਮਜ਼ਾਕ ਜੇ ਕਿਸੇ ਨੇ ਬਣਾਇਆ ਤਾਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਇਆ। ਸੋ ਧਨੋਆ ਸਾਹਿਬ, ਪਲੀਜ਼ ਇਹਨੂੰ ਕੁਝ ਵੀ ਤੁਸੀਂ ਕਨਕਲੂਡ ਕਰਨਾ ਚਾਹੁੰਦੇ ਹੋ?
ਠੀਕ ਹੈ, thank you, ਠੀਕ ਕਲੀਅਰ।
ਚਲੋ, thank you ਜੀ, thank you.
ਸੋ ਅਰਸ਼ਦੀਪ ਕਲੇਰ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ। ਕਲੇਰ ਸਾਹਿਬ, ਆਖਿਰਕਾਰ ਕਿਵੇਂ ਦੇਖ ਰਹੇ ਹੋ ਕਲੇਰ ਸਾਹਿਬ ਪੂਰੀ?